ਹਾਂਜੀ, ਨਮਸਕਾਰ ਦੋਸਤੋ, RB live media ਦੇਖ ਰਿਹਾ ਹੈ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਅਸੀਂ ਪਿੰਡ ਪੈਂਚਾਂ ਵਾਲੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੜੀ ਦੁਖਦਾਈ ਜਿਹੜੀ ਹੈ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਪਿੰਡ ਪੈਂਚਾਂ ਵਾਲੇ ਦੇ ਵਿੱਚ ਜਿਹੜਾ ਲੈਂਟਰ ਜਿਹੜਾ ਸੀ ਪੈ ਰਿਹਾ ਸੀ ਤੇ ਉਸ ਦੀ ਜਿਹੜਾ ਲੈਂਟਰ ਸਾਰਾ ਜਿਹੜਾ ਅਚਾਨਕ ਹੀ ਜਿਹੜਾ ਡਿੱਗ ਪੈਂਦਾ ਹੈ, ਜਿਹਦੇ ਵਿੱਚ ਕਿ ਇੱਕ ਮਿਸਤਰੀ ਦੱਸਿਆ ਜਾ ਰਿਹਾ ਕਿ ਜਿਹਦੀ ਡੈਥ ਹੈ ਜਿਹੜੀ ਹੋ ਗਈ ਹੈ। ਪਿੰਡ ਪੈਂਚਾਂ ਵਾਲੇ ਤੋਂ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗੁਰਦੁਆਰਾ ਸਾਹਿਬ ਦਾ ਜਿਹੜਾ ਲੈਂਟਰ ਜਿਹੜਾ ਪੈ ਰਿਹਾ ਸੀ ਤੇ ਉੱਥੇ ਦੱਸਿਆ ਜਾ ਰਿਹਾ ਕਿ ਜਿਹੜੇ 4 ਤੋਂ 5 ਜਿਹੜੇ ਮਜ਼ਦੂਰ ਸੀ ਜਿਹੜੇ ਕੰਮ ਕਰ ਰਹੇ ਸੀ ਤੇ ਉਸ ਦੇ ਵਿੱਚੋਂ ਜਿਹੜੀ ਹੈ ਇੱਕ ਜਿਹੜੀ ਮਿਸਤਰੀ ਦੀ ਜਿਹੜੀ ਹੈ ਮੌਕੇ ਤੇ ਜਿਹੜੀ ਹੈ ਡੈਥ ਜਿਹੜੀ ਹੈ ਹੋ ਗਈ ਹੈ। ਪੂਰੀ ਜਾਣਕਾਰੀ ਜਿਹੜੀ ਹੈ ਥੋੜੀ ਦੇਰ ਦੇ ਵਿੱਚ ਸਾਹਮਣੇ ਆ ਰਹੀ ਹੈ।
ਕੀ ਨਾਂ ਤੁਹਾਡਾ?
ਮੇਰਾ ਡਾਕਟਰ ਨਿਖਿਲ ਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਹੈ?
ਇੱਥੇ ਇੱਕ ਪੇਸ਼ੈਂਟ ਆਇਆ ਸੀ ਸਾਡੇ ਕੋਲ, ਅਨਨੋਨ ਪੇਸ਼ੈਂਟ ਸੀਗਾ, ਨਾ ਹੀ ਨਾਮ ਪਤਾ ਲਿਖਵਾ ਕੇ ਗਏ। ਉਹਨਾਂ ਦੇ ਛੱਤ ਡਿੱਗੀ ਸੀ, ਕਹਿ ਰਹੇ ਆ ਲੈਂਟਰ ਡਿੱਗਿਆ ਸੀਗਾ ਅਤੇ ਉਹਨਾਂ ਦੀ ਮੌਕੇ ਦੀ ਡੈਥ ਹੋ ਗਈ ਸੀ ਉੱਥੇ।
ਜੀ।
ਜਦੋਂ ਸਾਡੇ ਕੋਲ ਆਏ ਤਾਂ ਉਹਨਾਂ ਦੇ ਕੁਛ ਵੀ ਨਹੀਂ ਚੱਲ ਰਿਹਾ ਸੀ, ਨਾ ECG 'ਚ ਵੀ ਨਹੀਂ ਕੁਛ ਆ ਰਿਹਾ, ਨਾ ਪਲਸ ਸੀ, ਨਾ BP non ਰਿਕੋਰਡੇਬਲ। ਅਤੇ ਅਸੀਂ ਆਪਦੇ ਵੱਲੋਂ CPR ਵਗੈਰਾ ਕੀਤਾ, ਇੰਜੈਕਸ਼ਨ ਵਗੈਰਾ ਦਿੱਤੇ, ਐਡਰੀਨਲਿਨ, ਐਟਰੋਪਿਨ, ਬਟ ਪੇਸ਼ੈਂਟ ਰਿਵਾਈਵ ਨਹੀਂ ਹੋ ਪਾਇਆ।
ਜੀ, ਡੈਡ ਸੀ ਪੇਸ਼ੈਂਟ?
ਅਤੇ ਆਲਰੇਡੀ ਡੈਡ ਸੀਗਾ, ਬਟ ਆਪਾਂ ਵੀ ਆਪਦੇ ਵੱਲੋਂ ਜੋ ਵੀ ਕਰਦੇ ਹਾਂ ਟਰੀਟਮੈਂਟ ਅਗਰ ਪੋਸੀਬਲ then ਅਤੇ ਬਟ ਉਹ ਥੋੜ੍ਹੇ ਹਾਈਪਰ ਹੋ ਗਏ ਜੀ, ਉਹਨਾਂ ਦੇ ਜਿਹੜੇ ਬੇਟੇ ਸੀਗੇ, ਕਹਿ ਰਹੇ ਕਿ ਇੱਥੇ ਕੋਈ ਇਲਾਜ ਨਹੀਂ ਹੋ ਰਿਹਾ ਜੀ, ਅਸੀਂ ਤਾਂ ਆਪਦੇ ਵੱਲੋਂ ਕਰ ਰਹੇ ਇਲਾਜ ਪੂਰਾ।
ਜੀ। ਹੂੰ ਹੂੰ
ਅਤੇ ਅਸੀਂ ਤਾਂ ਮੌਕੇ 'ਤੇ ਨਾਲ ਦੇ ਨਾਲ ਉੱਥੇ ਹੀ ਸੀਗੇ ਡਿਊਟੀ 'ਤੇ ਆਪਾਂ। ਇਹ ਕਰਕੇ ਗਏ ਆ ਸਟਾਫ ਨਾਲ ਵੀ ਅਤੇ ਕਾਫੀ ਲੇਡੀ ਸਟਾਫ ਵੀ ਹੁੰਦਾ ਜੀ, ਕਾਫੀ ਸ਼ੋਰ ਸ਼ਰਾਬਾ ਕਰਕੇ ਗਏ ਆ ਜੀ।
ਠੀਕ ਹੈ ਜੀ।
ਸਮਾਨ ਵੀ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਬਟ ਟੁੱਟਿਆ ਨਹੀਂ ਕੋਈ ਮਸ਼ੀਨ ਵਗੈਰਾ, ECG machine ਤੋੜਨ ਦੀ ਕੋਸ਼ਿਸ਼ ਕੀਤੀ ਸੀ। ਤੇ ਜੀ ਕੋਈ ਸਿਕਿਉਰਿਟੀ ਨਹੀਂ ਹੈਗੀ, ਆਲਰੇਡੀ ਕਾਫੀ ਵਾਰੀ ਅਸੀਂ ਲਿਖ ਚੁੱਕੇ ਹਾਂ, ਕੋਈ ਸਿਕਿਉਰਿਟੀ ਨਹੀਂ ਹੈਗੀ ਇੱਥੇ ਜੀ।
ਅੱਛਾ। ਨਹੀਂ ਜੀ।
ਨਹੀਂ ਜੀ, ਪੁਲਿਸ ਸਿਕਿਉਰਿਟੀ ਨਹੀਂ ਹੈਗੀ ਇੱਥੇ। ਪੁਲਿਸ ਸਿਕਿਉਰਿਟੀ ਬਟ ਸਾਡੇ ਕੋਲ ਅਸੀਂ ਮੌਕੇ 'ਤੇ ਵੈਸੇ ਨਹੀਂ ਹੈਗੀ, ਬਟ ਜੇ ਫੋਨ ਕਰਦੇ ਹਾਂ ਫਿਰ ਆਉਂਦੇ ਉਹ। ਵੈਸੇ ਐਜ਼ ਪਰ ਨਹੀਂ ਹੈਗੀ ਸਾਡੇ ਕੋਲ ਹੋਸਪਿਟਲ 'ਚ ਕੋਈ ਸਿਕਿਉਰਿਟੀ ਗਾਰਡ ਦੀ।
ਕੀ? ਅੱਛਾ, ਨਹੀਂ ਹੈਗੀ ਕੋਈ। ਤੇ ਫੋਨ ਕੀਤਾ ਤੁਸੀਂ ਪੁਲਿਸ ਨੂੰ?
ਨਾ। ਹਾਂਜੀ, ਕੀਤਾ ਸੀ, ਬਟ ਆਪਾਂ ਹੁਣ ਮੌਕੇ 'ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ ਆਉਣ 'ਤੇ, ਅਤੇ ਬਟ ਉਦੋਂ ਤੱਕ ਤਾਂ ਉਹ ਜਾ ਚੁੱਕੇ ਸੀ।
ਹੂੰ। ਕੀ?
ਕਿ ਮਤਲਬ ਅਸੀਂ ਦੇਖੋ ਹੁਣ ਡਾਕਟਰ ਦਾ ਆਪਾਂ ਔਨ ਡਿਊਟੀ ਹੈਗੇ ਹਾਂ, ਜੋ ਵੀ ਆਪਾਂ ਟਰੀਟਮੈਂਟ ਆਪਦੇ ਵੱਲੋਂ ਕਰ ਰਹੇ ਹਾਂ, ਬੈਸਟ ਟਰੀਟਮੈਂਟ ਸੀਗਾ, ਮੌਕੇ 'ਤੇ ਸੀਗਾ ਮੈਂ ਅਵੇਲੇਬਲ।
ਹੂੰ। ਜੀ।
ਹਾਂਜੀ, ਬਸ।
ਕੀ ਨਾਂ ਸਰ ਤੁਹਾਡਾ?
ਡਾਕਟਰ ਨਿਖਿਲ ਕਟਾਰੀਆ,
ਯਾਨੀ ਕਿ ਐਮਰਜੈਂਸੀ ਮੀਟਿੰਗ ਹੈ ਠੀਕ।
ਐਮਰਜੈਂਸੀ ਮੈਡੀਕਲ ਅਫਸਰ।